ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਅੱਜ ਦੇ ਬਹੁਤ ਚਰਚਿਤ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਹੋਰ ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਬਹੁਤ ਵਧੀਆ।
ਹੋਰ ਸਿਹਤਾਂ ਠੀਕ ਨੇ ਜੀ?
ਚੜ੍ਹਦੀ ਕਲਾ ਜੀ।
ਸਰਪੰਚ ਸਾਹਿਬ, ਸਾਨੂੰ ਦੱਸੋ, ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਿਚਾਰਿਆ ਜਾਣ ਵਾਲਾ ਮੁੱਦਾ ਬਿਕਰਮਜੀਤ ਸਿੰਘ ਮਜੀਠੀਏ ਵਾਲਾ, ਕੀ ਗੱਲਬਾਤ ਹੋ ਗਈ ਇਹ?
ਇਹ ਅਸਲ 'ਚ ਬਹੁਤਿਆਂ ਨੂੰ ਤਾਂ ਇਹ ਲੱਗਦਾ ਵੀ ਇਹ ਨਸ਼ੇ ਵਾਲਾ ਪਰਚਾ ਹੈ, ਵੀ ਉਹ ਕੇਸ ਹੈ, ਕਿਸੇ ਨੂੰ ਕੋਈ ਹੋਰ ਲੱਗਦਾ। ਇਹ ਅਸਲ 'ਚ ਕੇਸ ਹੈਗਾ ਇਹ ਆਮਦਨ ਤੋਂ ਵੱਧ ਜਾਇਦਾਦ ਦਾ।
ਠੀਕ ਹੈ ਜੀ।
ਮਜੀਠੀਆ ਪਰਿਵਾਰ ਦੀਆਂ ਫਰਮਾਂ ਨੇ, ਸਰਾਇਆ ਨਾਮ ਦੀ ਫਰਮ ਹੈ। ਉਹ ਜਦੋਂ ਰਨ ਕਰਨ ਲੱਗੇ ਜਦੋਂ ਦੀ ਫਰਮ, ਉਹਦੇ 'ਚ ਪੈਸੇ ਆਏ ਹੋਏ ਨੇ 141 ਕਰੋੜ ਰੁਪਈਆ ਕੈਸ਼ ਤੇ 161 ਕਰੋੜ ਰੁਪਈਆ ਸਿੰਗਾਪੁਰ, ਸਾਈਪਰਸ ਵਗੈਰਾ ਉਧਰ ਆਇਆ ਹੋਇਆ ਹੈ। ਉਹਨੂੰ ਨਾ ਟੈਕਸ ਦੀ ਹੈਵਨ ਮੰਨਿਆ ਜਾਂਦਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਕੀ ਹੋਇਆ, ਇੱਕ ਮਜੀਠੀਆ ਸਾਹਿਬ ਦੀ ਧਰਮ ਪਤਨੀ ਦੇ ਨਾਮ ਤੇ ਇੱਕ ਫਰਮ ਚਾਲੂ ਕੀਤੀ ਇਹਨਾਂ ਨੇ। 1 ਕਰੋੜ ਰੁਪਈਆ ਇਨਵੈਸਟ ਕੀਤਾ ਸੀ ਉਹਦੇ 'ਚ। ਉਹਦਾ ਇੱਕ ਸਾਲ ਦਾ ਮੁਨਾਫਾ 56 ਲੱਖ ਰੁਪਈਆ।
ਅੱਛਾ ਜੀ।
ਇਸ ਤਰ੍ਹਾਂ ਇਹ 540 ਕਰੋੜ ਰੁਪਈਆ ਜਿਹੜਾ ਕਿਸੇ ਆਮਦਨ ਤੋਂ ਵੱਧ ਜਾਇਦਾਦ ਆ, ਜਾਣੀ ਉਹ ਕਿਸੇ ਪਾਸੇ ਖਾਤਿਆਂ 'ਚ ਨਹੀਂ ਪਤਾ ਲੱਗਦਾ ਵੀ ਇਹ ਕਿੱਥੋਂ ਆਈ ਆਮਦਨ ਹੋਈ ਹੈ। 540 ਕਰੋੜ ਵਾਲਾ ਕੇਸ ਆ ਜਿਹੜਾ ਹੁਣ ਵਿਜੀਲੈਂਸ ਨੇ ਪਰਚਾ ਦਰਜ ਕੀਤਾ ਹੈ। ਠੀਕ ਹੈ, ਇਹ ਕੱਲ ਜਦੋਂ ਪੇਸ਼ ਕੀਤਾ ਮਜੀਠੀਆ ਸਾਹਿਬ ਨੂੰ ਕੋਰਟ 'ਚ, 15 ਦਿਨਾਂ ਦਾ ਰਿਮਾਂਡ ਮੰਗਿਆ ਸੀ।
ਅੱਛਾ ਜੀ।
ਤੇ ਮਜੀਠੀਆ ਸਾਹਿਬ ਦੇ ਵਕੀਲ ਵੀ ਸਿਰੇ ਵਾਲੇ ਸੀ, ਵੱਡੇ ਵਕੀਲ ਸੀ, ਜਿਵੇਂ ਉਹ ਅਰਸ਼ਦੀਪ ਸਿੰਘ ਕਲੇਰ ਇਹਨਾਂ ਦੀ ਪਾਰਟੀ ਦੇ ਵੀ ਨੇ ਉਹ। ਉਹਨਾਂ ਨੇ ਆਪਦੀਆਂ ਦਲੀਲਾਂ ਰੱਖੀਆਂ ਵੀ ਜੀ ਐ ਨਹੀਂ ਐ ਨਹੀਂ। ਕੋਰਟ ਨੇ ਦੋਨਾਂ ਧਿਰਾਂ ਦੀਆਂ ਗੱਲਾਂ ਬਾਤਾਂ ਸੁਣਨ ਤੋਂ ਬਾਅਦ ਉਹ ਇਹ 15 ਦਿਨਾਂ ਦਾ ਰਿਮਾਂਡ ਮੰਗ ਰਹੀ ਸੀ ਵਿਜੀਲੈਂਸ, 7 ਦਿਨਾਂ ਦਾ ਰਿਮਾਂਡ ਦੇ ਦਿੱਤਾ।
ਠੀਕ ਹੈ ਜੀ।
ਹੁਣ ਮਜੀਠੀਆ ਸਾਹਿਬ ਨੂੰ 2 ਜੁਲਾਈ ਨੂੰ ਪੇਸ਼ ਕੀਤਾ ਜਾਊ ਕੋਰਟ 'ਚ ਦੁਬਾਰਾ।
ਠੀਕ ਹੈ ਜੀ।
ਉਦੋਂ ਕੀ ਹੋਊ ਇਹ ਉਦੋਂ ਪਤਾ ਲੱਗੂਗਾ।
ਪੰਜਾਬ ਦੇ ਵਿੱਚ ਕੋਈ ਪਹਿਲਾਂ ਵੀ ਇਹੋ ਜਿਹੇ ਪਰਚੇ ਦਰਜ ਹੋਏ ਨੇ ਜੀ, ਜਿਨ੍ਹਾਂ ਦਾ ਕੋਈ ਜਲਦ ਫੈਸਲਾ ਹੋ ਗਿਆ ਹੋਵੇ ਜਾਂ ਕੋਈ ਵੱਡੀ ਕਾਰਵਾਈ ਹੋ ਗਈ ਹੋਵੇ?
ਆਮਦਨ ਤੋਂ ਵੱਧ ਜਾਇਦਾਦ ਵਾਲਾ ਚਰਚਾ ਚ ਆਇਆ ਸੀ ਉਦੋਂ 2002 ਵਾਲੀ ਸਰਕਾਰ ਵੇਲੇ ਬਾਦਲ ਪਿਓ ਪੁੱਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਖਿਲਾਫ ਕੀਤਾ ਸੀ ਅਮਰਿੰਦਰ ਸਿੰਘ ਦੀ ਸਰਕਾਰ ਨੇ।
ਅੱਛਾ, ਉਹ ਵੀ ਆਮਦਨ ਤੋਂ ਵੱਧ ਦਰਖਾਸਤ?
ਆਮਦਨ ਤੋਂ ਵੱਧ ਜਾਇਦਾਦ ਦਾ ਸੀ। ਉਹ 2008 ਚ ਜਾ ਕੇ ਖੁਰਦ-ਬੁਰਦ ਹੋ ਗਿਆ।
ਠੀਕ ਹੈ ਜੀ।
ਫੇਰ 2007-8 ਚ ਖੁਰਦ-ਬੁਰਦ ਹੋ ਗਿਆ ਸੀ, ਫੇਰ ਦਿੱਤਾ ਸੀ, ਇੱਕ ਪਰਚਾ ਹੋਇਆ ਸੀ ਅਮਰਿੰਦਰ ਸਿੰਘ ਤੇ।
ਠੀਕ ਹੈ ਜੀ।
ਸਿਟੀ ਸੈਂਟਰ ਘੁਟਾਲਾ ਬਹੁਤ ਚਰਚਾ 'ਚ ਰਿਹਾ ਸੀ।
ਜਲੰਧਰ ਵਾਲਾ ਜੀ।
ਹਾਂ, ਉਹ ਫਿਰ ਬਾਅਦ ਚ ਜਦੋਂ ਇਹਨਾਂ ਨੇ ਨਹੀਂ ਕੁਝ ਕਰਿਆ, ਬਾਦਲਾਂ ਨੇ ਨਹੀਂ ਉਹ ਤੇ ਕੁਝ ਕਰਿਆ, ਅਕਾਲੀ ਸਰਕਾਰ ਨੇ, ਉਹ ਵੀ ਖੁਰਦ-ਬੁਰਦ ਹੋ ਗਏ। ਇਸੇ ਤਰ੍ਹਾਂ ਇੱਕ ਤੁਹਾਡੇ ਯਾਦ ਹੋਊਗਾ, ਭਰਤਿੰਦਰ ਸਿੰਘ ਚਾਹਲ ਤੇ ਵੀ ਪਰਚਾ ਦਰਜ ਹੋਇਆ ਸੀ ਕੋਈ।
ਬਿਲਕੁਲ ਜੀ।
ਉਹਦੇ ਵਿੱਚ ਹੋਈ ਸੀ ਇਨਕੁਆਰੀ ਜੀ। ਉਹ ਵੀ ਵਿੱਚ ਹੀ ਰੋਲਤੀ। ਇਸੇ ਤਰ੍ਹਾਂ ਭਾਰਤ ਭੂਸ਼ਣ ਆਸੂ ਤੇ ਪਰਚਾ ਦਰਜ ਹੋਇਆ ਆਮਦਨ ਤੋਂ ਵੱਧ ਜਾਇਦਾਦ ਦਾ,
ਜਿਹੜੇ ਕਾਂਗਰਸ ਦੇ ਉਮੀਦਵਾਰ ਹੁਣੇ ਹੁਣ ਹਾਰੇ।
ਜਿਹੜੇ ਹੁਣੇ ਹੁਣ ਹਾਰੇ ਨੇ ਇਲੈਕਸ਼ਨ।
ਹੂੰ
ਇਸੇ ਤਰ੍ਹਾਂ ਉਹ ਜਿਹੜੇ ਉਦਯੋਗ ਮੰਤਰੀ ਸੀ, ਉਹਨਾਂ ਤੇ ਪਰਚਾ ਦਰਜ ਹੋਇਆ।
ਹੂੰ
ਇਹ ਭਾਰਤ ਭੂਸ਼ਣ ਆਸੂ ਵਾਲਾ ਤੇ ਉਦਯੋਗ ਮੰਤਰੀ ਵਾਲਾ ਦੋਨੇ ਕੇਸ ਹਾਈ ਕੋਰਟ ਨੇ ਡਿਸਮਿਸ ਕਰਤੇ ਸੀ ਵੀ ਇਹਨਾਂ 'ਚ ਕੋਈ ਹੈ ਨਹੀਂ ਕੋਈ ਵੱਡੀ ਗੱਲਬਾਤ, ਵੀ ਐਵੇਂ ਬਣਾ ਰੱਖੇ ਨੇ।
ਠੀਕ ਹੈ ਜੀ।
ਉਹ ਵਾਪਸ ਕਰਤੇ ਸੀ, ਕੇਸ ਵਾਪਸ ਹੋ ਗਏ ਸੀ ਉਹ।
ਹੂੰ
ਜਾਣੀ ਜਿਹੜੇ ਇਹੋ ਜਿਹੇ ਕੇਸ ਨੇ ਇਹ ਕਦੇ ਸਿਰੇ ਨਹੀਂ ਲੱਗੇ। ਹੁਣ ਇਹ ਸਰਕਾਰ ਕੋਲੇ ਵੀ 1.5 ਸਾਲ ਦਾ ਟਾਈਮ ਹੈ, ਟ੍ਰਾਇਲ ਚੱਲੂਗਾ ਲੰਬਾ, ਇਹ ਐ ਤਾਂ ਹੋ ਨਹੀਂ ਸਕਦਾ ਵੀ 6 ਮਹੀਨਿਆਂ 'ਚ ਮੁੱਕ ਜੇ, ਵੀ ਟ੍ਰਾਇਲ ਚੱਲੂ ਲੰਬਾ।
ਹੂੰ
ਹੁਣ ਦੇਖੋ ਕੀ ਬਣਦਾ ਇਹ ਕੇਸ ਦਾ। ਦੁਬਾਰਾ ਇਹ ਸਰਕਾਰ ਜੇ ਆ ਜਾਂਦੀ ਹੈ ਤਾਂ ਮਾਨ ਸਾਹਿਬ ਜਿਵੇਂ ਕਹਿੰਦੇ ਨੇ ਵੀ ਮੈਂ ਸਿਰੇ ਲਾ ਕੇ ਹਟੂੰਗਾ, ਤਾਂ ਹੋ ਸਕਦਾ ਨਹੀਂ, ਮੰਨ ਲਓ ਜੇ ਕਿਸੇ ਕਾਰਨ ਨਹੀਂ ਆਉਂਦੀ ਸਰਕਾਰ, ਫਿਰ ਇਹ ਕੇਸ ਦਾ ਵੀ ਪਹਿਲਾਂ ਵਾਲੇ ਕੇਸਾਂ ਵਰਗਾ ਹੀ ਹੋ ਜਾਣਾ, ਇਹਨਾਂ ਦਾ ਨਹੀਂ ਕੁਝ ਬਣਨਾ।
ਹੂੰ ਚੰਨੀ ਸਰਕਾਰ ਦੇ ਵਿੱਚ ਜਿਹੜੇ ਅਫਸਰ ਨੇ ਇਹ ਪਰਚਾ ਦਰਜ ਕੀਤਾ ਜੀ, ਉਹ ਕਿਹੜੇ ਅਫਸਰ ਨੇ ਤੇ ਅੱਜ ਕੱਲ ਕੀ ਕਹਿ ਰਹੇ ਨੇ ਜੀ ਹੁਣ ਉਹ?
ਉਹ ਆਪਣੇ ਸਾਬਕਾ DGP ਨੇ ਚੱਟੋਪਾਧਿਆਏ ਸਾਹਿਬ।
ਹਾਂਜੀ।
ਉਹਨਾਂ ਨੇ 10 ਜੁਲਾਈ 2021 ਨੂੰ ਉਹ ਪਰਚਾ ਦਰਜ ਕੀਤਾ ਸੀ ਨਸ਼ੇ ਵਾਲਾ
ਮਜੀਠੀਆ ਸਾਹਿਬ ਤੇ।
ਹਾਂ, ਉਹਨਾਂ ਦੀ ਕੰਪਲੇਂਟ ਤੇ ਦਰਜ ਹੋਇਆ ਸੀ,
ਹੂੰ ਹੂੰ
ਤੇ ਜਿਹਦੇ 'ਚ ਫਿਰ ਮਜੀਠੀਆ ਸਾਹਿਬ ਅੰਦਰ ਗਏ, ਫਿਰ ਜ਼ਮਾਨਤ ਤੇ ਆਏ ਸੀ ਬਾਹਰ।
ਹੂੰ
ਹੁਣ ਅੱਜ ਨਵੀਂ ਅਮੈਂਡਮੈਂਟ ਹੋਈ ਹੈ, ਨਵੀਂ ਇੱਕ ਗੱਲ ਚੱਲੀ ਹੈ ਇਹਦੇ 'ਚ। ਉਹਨਾਂ ਨੇ ਵਿਜੀਲੈਂਸ ਨੂੰ ਕਿਹਾ ਵੀ ਮੈਂ ਇਸ ਕੇਸ 'ਚ ਗਵਾਹੀ ਦੇਣੀ ਚਾਹੁੰਦਾ, ਬਿਆਨ ਦੇਣੇ ਚਾਹੁੰਦਾ ਆਪਦੇ।
ਅੱਛਾ, ਠੀਕ ਹੈ ਜੀ।
ਸਵੇਰ ਦੀ ਚਰਚਾ ਚੱਲ ਰਹੀ ਸੀ ਵੀ ਦੁਪਹਿਰ ਤੋਂ ਬਾਅਦ ਬਿਆਨ ਦੇਣਗੇ, ਹੋ ਸਕਦਾ ਹੁਣ ਆਪਾਂ ਦੇਖਿਆ ਨਹੀਂ, ਪਤਾ ਨਹੀਂ ਵੀ ਅੱਜ ਬਿਆਨ ਦਰਜ ਕਰਾਉਂਦੇ ਨੇ ਉਹ ਕੀ ਬਣਦਾ, ਕਿਉਂਕਿ ਜੇ ਉਹ ਬਿਆਨ ਦਰਜ ਕਰਾ ਜਾਂਦੇ ਨੇ, ਉਹਨਾਂ ਨੇ ਤਾਂ ਪਹਿਲਾਂ ਇਨਕੁਆਇਰੀ ਕੀਤੀ ਹੋਈ ਹੈ ਇਹਨਾਂ ਦੀ, ਜਿਹੜੀ ਠੱਪ ਹੋ ਗਈ ਸੀ ਬਾਅਦ ਚ ਸਰਕਾਰ ਬਦਲਣ ਵੇਲੇ।
ਹੂੰ ਹੂੰ ਹਾਂ, ਉਹਨਾਂ ਦੇ ਬਿਆਨ ਅਹਿਮ ਵੀ ਹੋਣਗੇ।
ਅਹਿਮ ਬਿਆਨ ਹੋਣਗੇ, ਉਹ ਇਮਾਨਦਾਰ ਨੇ, ਉਹ ਵੀ ਬਹੁਤ ਉਹ ਰੱਖਦੇ ਨੇ। ਉਹਨਾਂ ਨੇ ਆਪ ਤੋਂ ਪਹੁੰਚ ਕੀਤੀ ਵੀ ਮੈਂ ਸ਼ਾਮਲ ਹੋਣਾ ਇਸ ਕੇਸ 'ਚ।
ਜਿਵੇਂ ਹੁਣ ਪਰਚਾ ਦਰਜ ਹੋ ਗਿਆ ਜੀ, ਕਈ ਲੀਡਰ ਸਮੇਂ-ਸਮੇਂ ਤੇ ਤਾਂ ਉਹ ਇਸ ਲੀਡਰ ਤੇ ਕਾਰਵਾਈ ਦੀ ਮੰਗ ਕਰਦੇ ਰਹੇ ਨੇ, ਅੱਜ ਕੱਲ ਇਹਨਾਂ ਦੇ ਹੱਕ 'ਚ ਖੜ ਗਏ, ਉਹ ਕੌਣ ਨੇ?
ਸਾਰੀ ਕਾਂਗਰਸ
ਅੱਛਾ ਜੀ।
ਸਾਰੀ ਦੱਸੋ ਤੁਸੀਂ ਮੰਗੀ ਜਾਂਦੇ ਨੇ ਵੀ ਉਹ ਨਾ ਕਰੋ। ਕਾਂਗਰਸ ਦੋ ਵੱਡੇ ਲੀਡਰ ਬੀਜੇਪੀ ਦੇ, ਉਹ ਕਹਿੰਦੇ ਨੇ ਵੀ ਧੱਕਾ ਹੋਇਆ ਮਜੀਠੀਆ ਸਾਹਿਬ ਨਾਲ, ਤੇ ਪੂਰੀ ਚਰਚਾ ਚੱਲੀ ਹੈ।
ਹੂੰ ਹੂੰ
ਮੈਂ ਤਾਂ ਆਪਾਂ ਤਾਂ ਇਹ ਕਹਿੰਦੇ ਆ ਵੀ ਫਿਰ ਜਦੋਂ ਹੁਣ ਸੈਂਟਰ 'ਚ ਕਾਂਗਰਸ ਦੀ ਸਰਕਾਰ ਹੈ, ਜਿਹੜਾ ਈਡੀ ਵਾਲਾ ਕੇਸ ਹੈ ਇਹਨਾਂ ਦਾ, ਈਡੀ ਵਾਲਾ ਕੇਸ ਤਾਂ ਫਿਰ ਇਹੀ ਰੱਦ ਕਰਾ ਦੇਣ ਕਹਿ ਕੇ ਪ੍ਰਧਾਨ ਮੰਤਰੀ ਨੂੰ।
ਹੂੰ ਨਹੀਂ, ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ।
ਹਾਂ, ਸੈਂਟਰ 'ਚ ਉਹ ਤਾਂ ਫਿਰ ਬਿੱਟੂ ਹੋਰੀ ਉਹੀ ਕਹਿ ਦੇਣਾ ਵੀ ਇਹਨੂੰ ਕਰੋ ਜੀ ਰੱਦ ਕਰੋ, ਵਾਪਸ ਕਰੋ।
ਹੂੰ ਹੂੰ
ਅਸਲ 'ਚ ਇਹ ਜਿਹੜਾ ਇਹਨਾਂ ਦੇ ਹੱਕ 'ਚ ਬੋਲਣ ਵਾਲੀ ਗੱਲ ਹੈ, ਇਹ ਕੋਈ ਦਿਲੋਂ ਦਿਲੋਂ ਨਹੀਂ ਹੱਕ 'ਚ ਬੋਲ ਰਹੇ।
ਹੂੰ
ਇਹ ਤਾਂ ਬਾਈ ਜੀ ਇਹਨਾਂ ਤਾਂ ਜਿਹੜੀ 2000 ਪੂਰੇ ਇਲੈਕਸ਼ਨ ਦਿਸ ਰਹੀ ਆ 2027, ਉਹਦੇ 'ਚ ਹੈ ਵੀ ਕਿਸੇ ਨਾ ਕਿਸੇ ਢੰਗ ਨਾਲ ਬੀਜੇਪੀ ਨੂੰ ਇਹ ਹੈ ਵੀ ਆਪਾਂ ਕਿਸੇ ਧਿਰ ਨੂੰ ਨਾਲ ਜੋੜ ਲਈਏ, ਗੱਠਜੋੜ ਹੋ ਜੇ।
27। ਹੂੰ
ਹੁਣ ਮਜੀਠੀਆ ਸਾਹਿਬ ਵੀ ਵੱਡੇ ਕੱਦ ਵਾਲੇ ਨੇਤਾ ਨੇ, ਵਧੀਆ ਉਹਨਾਂ ਦਾ ਬੋਲਬਾਲਾ ਹੈ ਸਿਆਸਤ 'ਚ।
ਹੂੰ
ਉਹ ਇਸ ਤਰ੍ਹਾਂ ਬੋਲ ਕੇ ਉਹਨਾਂ ਨੂੰ ਇਹ ਲੱਗਦਾ ਵੀ ਯਾਰ ਆਪਾਂ ਨੂੰ ਕੱਲ੍ਹ ਨੂੰ ਪਿੰਡਾਂ 'ਚ ਉਹਨਾਂ ਦਾ ਆਧਾਰ ਨਹੀਂ ਹੈਗਾ ਬੀਜੇਪੀ ਦਾ ਬਿਲਕੁਲ ਹੀ।
ਪੇਂਡੂ ਆਧਾਰ ਨੂੰ ਕਰਨ ਵਾਸਤੇ ਆਪਦੇ ਨਾਲ ਕਿਸੇ ਲੀਡਰ ਨੂੰ ਜਿਹਦਾ ਪੇਂਡੂ ਕਾਡਰ ਨਾਲ ਜੁੜਿਆ ਹੋਵੇ, ਉਹੋ ਜਿਹੇ ਲੀਡਰ ਨੂੰ ਨਾਲ ਲੈਣਾ ਚਾਹੁੰਦੀ ਹੈ ਬੀਜੇਪੀ। ਉਹ ਬਸ ਇਸੇ ਕਰਕੇ ਇਹਨਾਂ ਦੇ ਹੱਕ 'ਚ ਬਿਆਨ ਦੇਈ ਜਾਂਦੇ ਨੇ। ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਦਿਲੋਂ ਕਰ ਰਹੇ ਨੇ ਉਹ।
ਕਾਂਗਰਸ ਦੇ ਆਪਣਾ ਖਹਿਰਾ ਸਾਹਿਬ ਕਿਸੇ ਟਾਈਮ ਹਿੰਦੁਸਤਾਨ ਟਾਈਮਜ਼ ਦੀ ਸਟੋਰੀ ਨੂੰ ਸ਼ੇਅਰ ਕਰਕੇ ਕਹਿ ਰਹੇ ਸੀਗੇ ਵੀ ਔਲਖ, ਬਿੱਟੂ ਇਹ ਇਹਦੇ ਨਾਲ ਰਲੇ ਹੋਏ ਨੇ, ਇਕੱਠੇ ਖਾਂਦੇ ਪੀਂਦੇ ਰਹੇ ਨੇ। ਅੱਜ ਉਹ ਇਹਦੇ ਹੱਕ 'ਚ ਬੋਲ ਰਹੇ ਨੇ।
ਪਤਾ ਹੀ ਹੈ ਖਹਿਰਾ ਸਾਹਿਬ ਦਾ, ਉਹ ਇਹੋ ਜਿਹਾ ਕੁਝ ਕਰਨ ਵਾਲੇ ਨੇ।
ਹਾਂਜੀ।
ਉਦੋਂ ਕਦੇ ਕਦੇ ਖਹਿਰਾ ਸਾਹਿਬ ਨੇ ਐਂ ਵੀ ਬਿਆਨ ਦਿੱਤਾ ਸੀ, ਪਹਿਲਾਂ ਜਦੋਂ ਵਿਰੋਧੀ ਧਿਰ ਦੇ ਨੇਤਾ ਸੀ ਉਦੋਂ ਵੀ ਬਿਆਨ ਦਿੱਤਾ ਸੀ, ਇਹੋ ਜਿਹਾ ਬਿਆਨ ਉਦੋਂ ਦਿੱਤਾ ਸੀ ਵੀ ਇਹ ਤੇ ਪਰਚਾ ਹੋਣਾ ਚਾਹੀਦਾ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਹੁਣ ਉਹ ਹੱਕ 'ਚ ਬੋਲੀ ਜਾਂਦੇ ਨੇ। ਤੁਸੀਂ ਦੱਸੋ, ਕਹਿੰਦੇ ਮੈਂ ਜੇਲ੍ਹ 'ਚ ਮਿਲ ਕੇ ਆਉਂਗਾ ਮਜੀਠੀਆ ਸਾਹਿਬ ਨੂੰ। ਚਲੋ ਮਿਲਣਾ ਨਾ ਮਿਲਣਾ ਤਾਂ ਉਹ ਆ, ਪਰ ਇਹ ਕਹਿਣ ਦੀ ਕੀ ਲੋੜ ਆ ਮੈਂ ਮਿਲ ਕੇ ਆਉਂਗਾ। ਉਹ ਬਸ ਉਹੀ ਹੈ, ਹਮਦਰਦੀ ਖੱਟਣ ਵਾਲੀ ਗੱਲ ਹੋ ਰਹੀ ਹੈ। ਹੁਣ ਕਾਂਗਰਸ ਨੂੰ ਐ ਵੀ ਸਾਡੀ ਕੋਈ ਬਣੀ ਜੀ ਰਹਿ ਜੇ ਇਹਨਾਂ ਨਾਲ, ਭਾਜਪਾ ਨੂੰ ਐ ਸਾਡੀ ਬਣੀ ਜੀ ਰਹਿ ਜੇ। ਆਹ ਗੱਲਾਂ ਨੇ, ਦਿਲੋਂ ਦਿਲੋਂ ਕੋਈ ਨਹੀਂ ਹੈਗਾ ਇਹਨਾਂ 'ਚ।
ਠੀਕ ਹੈ ਜੀ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ। ਜਲਦੀ ਕਿਸੇ ਹੋਰ ਵਿਸ਼ੇ ਤੇ ਪੇਸ਼ ਕਰਾਂਗੇ ਪ੍ਰੋਗਰਾਮ।
ਧੰਨਵਾਦ ਜੀ, ਧੰਨਵਾਦ।
ਧੰਨਵਾਦ, ਸ਼ੁਕਰੀਆ ਜੀ।